ਪੰਜਾਬ ਪੁਲਿਸ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਹੈ ਆਏ ਦਿਨ ਕੋਈ ਨਾ ਕੋਈ ਮਾਮਲਾ ਸਾਹਮਣੇ ਆਉਂਦਾ ਰਹਿੰਦਾ ਹੈ ਜਿਸ ਦੇ ਨਾਲ ਖਾਕੀ ਉੱਤੇ ਸਵਾਲ ਖੜੇ ਹੋਣੇ ਸ਼ੁਰੂ ਹੋ ਜਾਂਦੇ ਨੇ ਅਜਿਹਾ ਇੱਕ ਮਾਮਲਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ ਜਿੱਥੇ ਸ਼ਿਕਾਇਤ ਦਰਜ ਕਰਵਾਉਣ ਥਾਣੇ ਪੁੱਜੇ ਨੌਜਵਾਨਾਂ ਨੇ ਸੁਲਤਾਨਪੁਰ ਲੋਧੀ ਪੁਲਿਸ ਸਟੇਸ਼ਨ ਵਿਕੇਤਨਾਥ ਇੱਕ ਐਸਆਈ ਤੇ ਗੰਭੀਰ aarop ਲਗਾਏ ਨੇ ਨੌਜਵਾਨਾਂ ਨੇ aarop ਨੇ ਕਿ ਥਾਣੇਦਾਰ ਨੇ ਸਾਡੇ ਨਾਲ ਟੁੱਟਮਾਰ ਕੀਤੀ ਅਤੇ ਗਾਲੀ-ਗਲੋਚ ਕੀਤੀ ਜਿਹੜਾ ਨਾਮ ਦੱਸਿਆ ਹੰਦੀ ਸ਼ਰਮਾ ਜੀ ਤੇਨ ਸ਼ਰਮਾ ਸੁਲਤਾਨਪੁਰ ਦੇ ਵਾਸੀ ਆ ਮੈਂ ਕੱਲ ਆਸ਼ੂਮਰ ਚੱਡਾ ਨਾਲ ਫਾਨਾ ਸੁਲਤਾਨਪੁਰ ਵੀ ਆ ਜਿੱਥੇ ਆਸ਼ੂਮਰ ਚੱਡਾ ਨੇ ਕਿਸੇ ਤੇ ਅਫਰਦਾ ਜਕਰਵਾਨੀ ਸੀ ਉੱਥੇ ਮੌਕੇ ਦੇ ਬਲਦੇਵ ਸਿੰਘ ਐਲਸੀ ਮਿਲਿਆ ਜੋ ਕਿ ਸਾਨੂੰ ਆਪਣੇ ਕੁਆਰਟਰ ਵਿੱਚ ਲੈ ਗਿਆ ਕੁਆਰਟਰ ਵਿੱਚ ਲਿਆਂਦੇ ਵਿੱਚ ਬਾਅਦ ਸਾਨੂੰ ਕਹਿੰਦਾ ਕਿ ਆਸ਼ੂਮਰ ਚੱਡਾ ਨੂੰ ਇਹ ਕਹਿੰਦਾ ਕਿ ਤੁਸੀਂ 1 ਲੱਖ ਰੁਪਿਆ ਦਿਓ ਤੇ ਤੁਹਾਡਾ ਮੈਂ ਉਹਦੇ ਰਾਜ਼ਾ ਜੀ ਨਾਮ ਕਰਵਾ ਦਿੰਦਾ ਹਾਂ ਪਰ ਉਸ ਤੋਂ ਬਾਅਦ ਅਸੀਂ ਉਸ ਨੂੰ ਇਹ ਗੱਲ ਕਹੀ ਕਿ ਸਰ ਅਸੀਂ ਤਾਂ ਉਹਦੇ ਕੋਲ 4 ਲੱਖ ਰੁਪਏ ਕਰੀਬ ਪੈਸੇ ਲੈਣੇ ਹਨ ਉਹ ਸਾਨੂੰ ਗਲਤ ਮਤਲਬ ਸ਼ਹੀਲ ਕਿੰਨਾ ਕਰਾ ਲੱਗ ਪਿਆ ਪਤਾ ਨਹੀਂ ਜਿੱਦਾਂ ਨਸ਼ਾ ਫਟਾ ਆਸੀ ਥਾਣੇਦਾਰ ਨੇ ਉਸ ਨੂੰ ਇਹ ਨਹੀਂ ਪਤਾ ਸੀ ਮੈਂ ਕੀ ਕਰ ਰਿਹਾ ਡਿਊਟੀ ਨੇ ਵਰਦੀ ਪਾਈ ਹੋਈ ਸੀਗੀ ਸਾਡੇ ਨਾਲ ਗਲਤ ਕੰਮ ਕਰ ਲਾ ਪਿਆ ਸਾਨੂੰ ਕਹਿੰਦਾ ਕੱਪੜੇ ਲਾਓ ਵੈਦਾਂ ਕਰੋ ਉਦਾਂ ਕਰੋ ਪਰ ਅਸੀਂ ਨੂੰ ਕਿਹਾ ਸਾਰਾ ਤੁਸੀਂ ਆਹ ਕਿਹੜਾ ਕੰਮ ਕਰ ਰਹੇ ਹੋ ਉਸ ਤੋਂ ਬਾਅਦ ਨਸ਼ੇ ਦਾ ਇਨਾ ਦੇ ਪੁਲਿਸਵਾਰ ਸੀਗਾ ਉਸ ਨੂੰ ਕੋਲ ਆਈ ਉਸ ਤੋਂ ਬਾਅਦ ਬਾਹਰ ਆਇਆ ਸਾਨੂੰ ਲੈ ਕੇ ਬਾਹਰ ਹੋਣ ਤੋਂ ਬਾਅਦ ਕੁਆਟਰ ਸਾਨੂੰ ਉੱਥੇ ਜਿੱਥੇ ਐਸ ਐਚਓ ਸਾਹਿਬ ਦਾ ਮਤਲਬ ਬਣਿਆ ਹੋਇਆ ਵਾ ਦਫਤਰ ਉੱਥੇ ਲੈ ਕੇ ਗਿਆ ਉੱਥੇ ਲਿਆਉਣ ਤੋਂ ਬਾਅਦ ਸਾਨੂੰ ਕਹਿੰਦਾ ਤੁਸੀਂ ਤੇ ਅੰਦਰ ਚੱਲੋ ਟਕੇ ਮਾਰ ਗਏ ਮੁੜ ਕੇ ਉੱਥੇ ਸਾਨੂੰ ਕੁੱਟਿਆ ਉੱਥੇ ਕੁੱਟਣ ਤੋਂ ਬਾਅਦ ਫਿਰ ਹਵਾਲਾ ਦਿੱਤਾ ਹਵਾਲਾ ਦੇ ਬਾਅਦ ਵੀ ਸਾਨੂੰ ਗਾਲੀ ਕਲੋਚ ਕਰਦਾ ਰਿਹਾ ਕੁੱਟਦਾ ਮਾਰ ਰਿਹਾ ਉਸ ਤੋਂ ਬਾਅਦ ਸਾਨੂੰ ਜਦੋਂ ਸ਼ਾਮ ਨੂੰ ਛੱਡਿਆ ਅਸੀਂ ਤਾਂ ਮਰਨ ਦੇ ਮਤਲਬ ਕਿ ਮਰਨ ਤੱਕ ਐਸੀ ਵਹਿਦੇ ਵਿੱਚ ਛਾਲ ਮਾਰ ਲਈ ਫਿਰ ਅਸੀਂ ਸੋਚਿਆ ਕਿ ਸਾਡੇ ਪਰਿਵਾਰ ਆ ਪਰਿਵਾਰ ਤਾਂ ਕੌਣ ਰੱਖੀ ਹੋਊਗਾ ਅਸੀਂ ਇਹ ਕਹਿੰਦੇ ਜਿਹੜਾ ਕਾਰਵਾਈ ਹੋਣੀ ਚਾਹੀਦੀ ਹੈ ਉਸ ਠਾੜੇ ਘਰ ਤੇ ਇਹਨੇ ਬਹੁਤ ਛੀਲੇ ਹਰਕਤਾਂ ਕੀਤੀਆਂ ਸਾਡੇ ਨਾਲ ਪੈਸੇ ਦੀ ਮੰਗ ਕੀਤੀ ਉਡੀ ਸਾਡੇ ਕੋ ਸਾਨੂੰ ਕਹਿੰਦਾ ਕਿ ਸੁਲਤਾਨਪੁਰ ਛੱਡ ਜਾਓ ਨਹੀਂ ਤੇ ਤਰਤੇ ਵਿੱਚ ਇਦਾਂ ਦਾ ਪਰਚਾ ਦਊਂਗਾ ساری ਜ਼ਿੰਦਗੀ ਤੇ ਜੇਲ੍ਹ ਚੋਂ ਨਹੀਂ ਬਾਹਰ ਆਉ ਲਗਦੇ ਕਿਰਪਾ ਕਰਕੇ ਮੈਂ ਡੀਐਸਪੀ ਸਾਹਿਬ ਅੱਗੇ ਡੀਜੀਪੀ ਸਾਹਿਬ ਕੋ ਬੇਨਤੀ ਕਰਦਾ ਵਾ ਇਸ ਪੁਲਿਸ ਘਰ ਤੇ ਕਾਰਵਾਈ ਕੀਤੀ ਜਾਵੇ ਤੇ ਇਸ ਤੇ ਜੋ ਵੀ ਸਾਰੀ ਪਰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਨੂੰ ਸਾਥ ਦਿੱਤਾ ਜਾਵੇ ਜੋ ਵੀ ਪੈਸੇ ਸਾਡੇ ਬੰਦੇ ਆ ਸਾਨੂੰ ਦਵਾਈ ਜਾਣਾ ਜੀ ਤੁਹਾਡਾ ਨਾਮ ਕੀ ਕਹਾਉਂਗੇ ਮੇਰਾ ਨਾਮ ਅਸ਼ੀਰ ਬਾਜੀ ਤੇ اے اسی ਬਲਦੇਸ ਸਿੰਘ ਜਿਹੜਾ ਅਸੀਂ ਅਸੀਂ ਜੱਜ ਲੱਗਾ ਹੋਇਆ ਸਾਡੇ ਨਾਲ ਗੱਲ ਇਹ ਆਪਣੇ ਸ਼ਲੀਲ ਹੋਇਤਾ ਲੱਗੀ ਤੇ ਇਹਨਾਂ ਨੇ ਗਲਤ ਕੀਤਾ ਸਾਡੇ ਕੋਲੋਂ ਪੈਸੇ ਮੰਗਦਾ ਸੀਗਾ ਪੈਸੇ ਦਿਓ ਤੁਹਾਡਾ ਰਾਈ ਨਾਮਾ ਕਰਵਾ ਸਾਡੇ ਕੋਲ 1 ਲੱਖ ਰੁਪਏ ਦੇ ਮੰਗਦੇ ਕੀਤੀ ਮੁਰਗਾ ਨੂੰ ਕੁੱਟ ਮਾਰੀ ਵੀ ਬੜੀ ਕੀਤੀ ਸਾਡੇ ਲਾਸ਼ਾਂ ਫਈਆਂ ਹੋਈਆਂ ਤੇ ਹੁਣ ਸਾਨੂੰ ਇਨਸਾਫ ਚਾਹੀਦਾ ਕੇਸ ਕਰਾਇਆ ਤੱਕ ਕੇਸ ਮੁੰਡਾ ਕਪੀ ਸਟੇਸ਼ਨ ਆ ਕੇ ਸ਼ਾਸਤ ਸਰਕਾਰੀ ਲੱਗਾ ਮਲਾ ਜਾ ਉਹ ਹੋਲੀਆਂ ਨੇ ਪੈਸੇ ਸਾਡੇ ਕੋਲ ਲਿੱਤੇ ਵੀ ਇਹ ਹੋਲੀ ਹੋਲੀ ਕਰਕੇ ਕਿੰਨੇ ਵਹ ਲੈ ਚੁੱਕਾ ਸਾਡੇ ਕੋਲ 2-2 ਲੱਖ ਰੁਪਏ ਹਰ ਤੇ ਲਿਤਾ 4 ਲੱਖ ਰੁਪਏ ਦਾ ਸਾਈ ਲੈਣਾ ਕੋ ਉਹ ਹੁਣ ਪੈਸੇ ਦੇ ਬਾਰੇ ਉਹ ਫੜੇਗਾ ਨੂੰ ਪੈਸੇ ਦੇ ਕੇ ਸਾਨੂੰ ਕਟਵਾਇਆ ਫਰਾਇਆ ਸਾਨੂੰ ਕੱਲ ਸਾਰਾ ਦਿਨ ਅੰਦਰ ਰੱਖਿਆ 11:30 ਅੰਦਰ ਰਹਿ ਗਏ ਉਹ ਕੋ ਸਾਨੂੰ ਰੋਸਾਂ ਧੱਕੇ ਮਾਰ ਕੇ ਡੰਡੇ ਮਾਰ ਕੇ ਦਰਵਾਰਿਆ ਅੰਦਰ ਕਟਵਾਰ ਵੋਹ ਦਿੱਤੀ ਸਾਡੇ ਨਾਲ ਉਹਨੇ ਤੇ ਚੈਪੂ ਸਾਡੇ ਖੋਲੇ ਨੇ ਇਹਦੇ ਨੂੰ ਨੇ ਚੱਕ ਦਿੱਤੇ ਚੱਕ ਚੈਨੀ ਸੀਗੀ ਚੈਨੀ ਲਾਲੀ ਮਰੀ ਦੋ ਦੋ ਲਈ ਜਾਨੀ ਸੀ ਉਹ ਵੀ ਖਿੱਚ ਕੇ ਲਾ ਲਈ ਪੈਸੇ ਸੀਗੇ ਉਹ ਵੀ ਜਿੰਮ ਜੋ ਕੱਢ ਲਏ ਤੇ ਫੋਨ ਵੀ ਹੋ ਗਿਆ ਖੋਲੇ 6 ਵਜੇ ਦਾ ਸਾਡੇ 11:30 ਤੋਂ ਲੈ ਕੇ 6 ਤੱਕ ਸਾਨੂੰ ਅੰਦਰ ਰੱਖਿਆ ਉਹਨੇ ਕਟਵਾਰ ਵੋਹ ਦਿੱਤੀ تو منہ جبا کے ہر دوایا یہ ہے کہ کتا اردا کرو بڑھ کے منگ کی لکھ روپیہ دے تو رائج نما کرا دینا تو اہم لکھ روپیہ کتوں دے گئے اہم تو الٹا کو لے ہزار کسی لگتا ہے کشنا کر سکاری ہسپل آ جاؤں وہ آدیا نشے نشے پتے کا اس کر کے پیسے میں کو لیا رہا کدی دس ہزار دے کدی بھی ہزار دے آ جن لوڑی سی ادن ہی بھی ہزار روپیہ منگتا ہوا پھر ساری لڑائی ہوئی اتو پائی ہوئی تو اہم مڑ کے تھا نے درخواست دیتی ایویل کٹائی انہیں بھی کٹائی ساری بھی گئی وہ بھی چل گئی ਸਾਰਕੀਵਾਂ ਬਲਾਗਰ ਜੀ ਸਾਡੀ ਨਹੀਂ ਗਈ ਹੋਰ ਕੇ ਥਾਣੇ ਨੇ ਫੈਸਲਾ ਜਿਦਾ ਸਾਨੂੰ ਲਿਖਿਆ ਬਲਦੇਸ ਸਿੰਘ ਨੇ ਕਿ ਰਾਇਜਨਾਮਾ ਦਾ ਕੰਮ ਕਰ ਦਿੰਦੇ ਆ ਆ ਜਾਓ ਤੇ ਅਸੀਂ ਰਾਇਜਨਾਮਾ ਲੈ ਕੇ ਗਏ ਆ ਅੰਦਰ ਜਾ ਕੇ ਸਾਨੂੰ ਤੱਕੇ ਦੁੱਕੇ ਮਾਰੇ ਡੰਡੇ ਮਾਰ ਕੇ ਨਾਲੀ ਸਾਨੂੰ ਅੰਦਰ ਹਾਲਤ ਤੇ ਵਾਦ ਕਰਦਾ 11:00 11:30 ਵਜੇ ਸ਼ਾਮ 6:00 ਵੇ ਛੱਡਿਆ ਉਹ ਤਾਂ ਲੈ ਗਿਆ ਤੇ ਕਵਾਟਰ ਚ ਉੱਥੇ ਗਲਤ ਕੰਮ ਸਾਡੇ ਕੋਲ ਕਰਾਤਾ ਰਿਹਾ ਇਦਾਂ ਕਰੋ ਜੀ ਇਦਾਂ ਕਰੋ ਪਹਿਲੇ 1000 ਰੁਪਇਆ ਤੁਹਾਨੂੰ ਰਾਇਜਨਾਮਾ ਕਰਾ ਦਿੰਦਾ ਮੇਰੀ ਚੈਨ ਫੋਨ ਪੈਸੇ ਉਹਨੇ ਖੋਲੇ ਤੇ ਮੈਨੂੰ ਇਹਨਾਂ ਸਾਖ ਚਾਹੀਦਾ سوچا کہ ما ਤੇ ਮੈਂ ਅਸ ਦਵਾਈ ਇਹ ਮੈਂ ਕਾ ਚਲਾ ਕੇ ਦਿੰਦਾ ਵਾ ਮੈਨੂੰ ਵੀ ਪਤਾ ਜੀ ਨਾ ਚੱਕੇ ਦਰਬਾਰ ਨਾਲ ਸਾਨੂੰ ਸਾਨੂੰ ਮੜ ਕੇ ਸੜਿਆ ਰਾਤੀ ਰਾਤੀ ਮੜ ਕੇ ਉੱਥੇ ਬੱਟੇ ਸਾਰੇ ਉਹਨਾਂ ਦੇਈ ਤੇ ਬਈ ਸ਼ਾਲ ਮਹਰਾ ਲੱਗੇ ਸੀ ਬਈ ਇਹ ਆ ਵੀ ਰਾਚੇ ਸੇ ਅਲਾਾਤ ਲੱਭਦੇ ਰਹੇ ਨਹੀਂ ਲੱਭੇ ਸੇਰੇ ਸਾਨੂੰ ਬੈਂਦੀ ਦੇਖਿਆ ਉਹਨਾਂ ਨੂੰ ਬੈਠੇ ਹੋਏ ਉਹ ਬੰਦੇ ਚਲੋ ਘਰ ਅਈ ਆ ਗਏ ਇਹ ਸੋਚਿਆ ਗਿਆ ਕਿ ਬਈ ਸ਼ਾਲ ਵਾਰੀ ਆਪਣੀ ਜਾਨ ਦੇ ਕੇ ਕੰਮ ਖਤਮ ਕਰੀਏ ਤਾਂ ਬਹੁਤ ਗਲਤ ਹੋਇਆ ਜੀ ਸਾਨੂੰ ਸਾਫ ਚਾਹੀਦਾ ਕੋਈ ਆਸ ਤਾਂ ਨਹੀਂ ਹੁੰਦਾ ਸੱਤਲ ਕੀ ਹਾਂਜੀ ਹਾਂਜੀ ਸਰਕਾਰੀ ਹਸਪਤਾਲ ਦਾਖਲਾ ਸੋਤਾਲਪੁਰ ਲੋਦੀ ਚ ਸੱਟਾਂ ਲੱਗੀਆਂ ਗੁੱਜੀਆਂ ਗੁੱਜੀਆਂ ਸੱਟਾਂ ਦੀ ਫੋਟੋਆਂ ਸਾਡੇ ਕੋਲ ਖਿੱਚੀਆਂ ਹੋਈ ਤਾਂ ਦੇ ਸਕਦੇ ਆ ਮੰਗਸ ਅੰਚਾ ਹਮੇਂ ਨਾ ਦੇਦਾ ਸਾਨੂੰ ਪੈਸੇ ਸਾਡੇ ਅਰੇ ਆਈ ਸਾਡੇ ਸਾਨੂੰ ਪੈਸੇ ਦਿੱਤੇ ਜਾਂ ਸਾਡਾ ਫੋਨ ਦਿੱਤਾ ਜਾਵੇ ਤੇ ਜਿਹੜੇ ਸਾਡੇ ਚੈੱਕ ਚੁੱਕ ਖੋਏ ਆ ਉਹ ਸਾਨੂੰ ਇੱਕ ਵੇਗ ਚੈੱਕ ਦੇ ਕੋਲ ਉਹਨੂੰ ਮੋੜ ਦੇ ਚੈੱਕ ਹੈਗੇ ਬਲਦੇਵ ਸਿੰਘ ਕੋ ਹੈਗੇ ਕ੍ਰਿਸ਼ਨਾਂ ਦੇ ਮੇਕੋ ਸੀਗੇ ਤੇ ਮੈਨੂੰ ਜਿਵੇਂ ਕੋਰੇਆ ਉਹ ਮੈਚ ਐ ਕਿ ਕਿਸਣਾ ਕਿੱਥੋਂ ਦਾ ਹੋ ਰਿਹਾ ਦਾ ਫੈਸਲਾ ਕਰਾ ਦੇਣਾ ਤੇ ਇਦਾਂ ਕਰ ਚੈੱਕ ਦੇ ਉਹਨੂੰ ਤੁਹਾਡਾ ਫੈਸਲਾ ਕਰਾ ਦੇਣਾ ਤੇ ਮੈਂ ਕਿਹਾ ਮੇਰੇ ਪੈਸੇ ਕਹਿੰਦਾ ਮਿੱਟੀ ਇਦਾਂ ਮਿੱਟੀ ਕਿਦਾ ਪੈਸੇ ਮੈਂ ਕਿਦਾਂ ਦਿੱਤੇ ਮੈਨੂੰ ਬਦਲਾ ਕਰਦਾ ਕਿਦਾਂ ਦਿੱਤੇ ਬਾਨੋਰੀ ਵਾਲਿਆਂ ਨੂੰ ਮੰਗਦਾ 20000 ਰੁਪਇਆ ਮੈਨੂੰ 4 ਲੱਖ ਰੁਪਇਆ ਕਟੋਆ ਰਿਲੇ ਚੁਕਾ ਸਾਡੇ ਕੋਲ ਦੋ ਜਣੇ ਆ ਦੋਨਾਂ ਕੋਲ ਮੇਰੇ ਦੀ ਮੈਨੂੰ ਮੈਂ ਇਹ ਮੁੰਡਾ ਦੇ ਮੁੰਡੇ ਕੋਲ ਲੈਂਦਾ ਵਾ ਚੇਤਨ ਸ਼ਰਮਾ ਕੋਲ ਇੱਕੋ ਲੈ ਲੈ ਕੇ ਦਿੱਤੇ ਬੜੇ ਪੈਸੇ ਉਹਨੂੰ ਰਹੀ ਹੁਣ ਜਦੋਂ ਮੋੜ ਦਾ ਟਾਈਮ ਆਇਆ ਵਾ ਤੇ ਉਹਨੇ ਹਾਂ ਕਰਦਾ ਹਰ ਕਿਸ ਹਰ ਕਿਸੇ ਨਾਲ ਕਈਆਂ ਬੰਦਿਆਂ ਦੇ ਵਾਹ ਲਿੱਤੇ ਹੋਏ ਆ ਸਾਰਿਆਂ ਤੋਂ ਨੇ ਇਹੀ ਬੰਗੇ ਪਾਏ ਆ ਇਦਾਂ ਹੀ ਕਰਦਾ ਵਾ ਜੀ ਸਾਨੂੰ ਮੈਨੂੰ ਸਾਫ਼ ਚਾਹੀਦਾ ਹਾਂ ਹਾਂਜੀ ਭਾਜੀ ਤੁਹਾਡੇ ਤੇ ਦੋਸ਼ ਲੱਗੇ ਆ ਕੀ ਕਹਿਣਾ ਚਾਹੁੰਦੇ ਹੋ ਕੋਈ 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 ਨਹੀਂ ਕੋਈ ਗੱਲ ਨਹੀਂ ਹੋਈ ਨਾ ਕੋਈ ਗੱਲ ਹੋਈ ਇਹਨਾਂ ਨੇ ਇੱਕ ਸਰਕਾਰੀ ਮੁਲਾਜ਼ਮ ਨੂੰ ਆਨ ਡਿਊਟੀ ਕੁੱਟਿਆ ਉਹਦੇ ਵਿੱਚ ਰਾਜੀ ਨਾਮ ਦਾ ਟਾਈਮ ਲੱਗ ਗਿਆ ਮੈਨੂੰ ਕੋਈ ਗੱਲ ਕੱਲ੍ਹ ਤੱਕ ਰਾਜੀ ਨਾਮਾਂ ਕਰਕੇ ਤੁਹਾਨੂੰ ਰਾਜੀ ਨਾਮ ਦੇਵਾਂਗੇ ਨਾ ਦਾ ਮੁੜ ਕੇ ਰਾਜੀ ਨਾਮ ਲੱਗ ਗਏ ਨੇ ਕੋਈ ਗੱਲ ਨਹੀਂ ਵੇ ਜੀ ਨਾ ਕੋਈ ਕਰਨ ਵਾਲੀ ਸਿਰਫ ਮਤਲਬ ਇਹ ਜੀ ਵੀਰਾਂ ਨੂੰ ਕਿਹਾ ਵੀ ਉਹਨਾਂ ਨਾਲ ਰਾਜ਼ੀ ਨਮਾ ਕਰ ਲੋ ਇਹ ਦਰਖਾਸਤ ਲੈ ਕੇ ਉਹਦੇ ਘਰ ਆਵੇ ਇਹਨਾਂ ਦੇ ਘਰ ਮਲਰ 4% ਨੇ ਇਹਨਾਂ ਨੂੰ ਕਹਿ ਵੀ ਰਾਜ਼ੀ ਨਮਾ ਕਰ ਲੋ ਰਾਜ਼ੀ ਨਮਾ ਦਾ ਲਿਖਤੀ ਕਾਗਜ਼ ਲੈ ਕੇ ਰਾਜ਼ੀ ਨਮਾ ਕਰ ਲਈਏ ਕੋਈ ਜੀ ਚੋਜਣ ਵਾਲੀ ਗੱਲ ਜੋ ਕੋਈ ਕੋਈ ਗੱਲ ਨਹੀਂ ਹੈ ਤੁਸੀਂ ਜਾਂਚ ਲਈ ਤਿਆਰ ਹੋ ਬਿਲਕੁਲ ਤਿਆਰ ਹਾਂ ਜਿੱਤੇ ਮਰਜ਼ੀ ਕਰੋ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ